ਸਤਿ ਸ੍ਰੀ ਅਕਾਲ ਜੀ, ਮੈਂ ਇੰਦਰਜੀਤ ਸਿੰਘ ਆਪਣੇ YouTube channel Preet T V Kurali ਉੱਤੇ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਖੜ੍ਹੇ ਹਾਂ ਕੁਰਾਲੀ ਚਕਵਾਲ ਸਕੂਲ ਦੇ ਬੈਕ ਸਾਈਡ, ਜਿੱਥੇ ਕਿ ਤੀਸਰਾ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਕਰਵਾਇਆ ਜਾ ਰਿਹਾ ਹੈ। ਆਓ ਤੁਹਾਡੀ ਆਪਾਂ ਗੱਲਬਾਤ ਕਰਵਾਉਂਦੇ ਹਾਂ ਜੋ ਕਿ ਸਮਾਗਮ ਕਰਾਉਣ ਦੇ ਮੁੱਖ ਮੁੱਖ ਪ੍ਰਬੰਧਕ ਨੇ ਸਾਡੇ ਚੈਨਲ ਪ੍ਰੀਤ ਟੀਵੀ ਕੁਰਾਲੀ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ?
ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ ਜੀ, ਜੋ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਕਰਵਾਇਆ ਜਾ ਰਿਹਾ ਹੈ ਮਿਤੀ ਅੱਠ ਅਤੇ ਨੌਂ ਮਾਰਚ ਨੂੰ ਚਕਵਾਲ ਸਕੂਲ ਦੀ ਬੈਕ ਸਾਈਡ, ਇਸ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੁਰਾਲੀ ਸ਼ਹਿਰ ਵਿਖੇ ਹਰ ਸਾਲ ਦੀ ਤਰ੍ਹਾਂ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਜੋ ਹੋਣ ਜਾ ਰਿਹਾ ਹੈ, ਸਮੂਹ ਇਲਾਕੇ ਦੀ ਸਾਧ ਸੰਗਤ ਦੇ ਸਹਿਯੋਗ ਸਦਕਾ, ਕੁਰਾਲੀ ਸ਼ਹਿਰ ਦੀ ਸੰਗਤ ਦੇ ਸਹਿਯੋਗ ਸਦਕਾ ਇਹ ਤੀਸਰਾ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਨੇੜੇ ਚਕਵਾਲ ਸਕੂਲ ਗੁਰੂ ਘਰ ਵਿਖੇ ਹੋਣ ਜਾ ਰਿਹਾ ਹੈ ਜੀ। ਅੱਠ ਅਤੇ ਨੌਂ ਤਰੀਕ ਦਾ ਦਿਨ ਸ਼ੁੱਕਰ ਅਤੇ ਸ਼ਨੀਵਾਰ ਦਾ ਜੀ।
ਸੋ ਇਸ ਵਿੱਚ ਕਿਉਂ ਕਿਹੜੇ ਕਿਹੜੇ ਕੀਰਤਨੀ ਜੱਥੇ ਤੇ ਕਥਾਵਾਚਕ ਪਧਾਰ ਰਹੇ ਹਨ, ਆ ਰਹੇ ਹਨ?
ਹਾਂਜੀ, ਜਿੱਦਾਂ ਕਿ ਅੱਠ ਮਾਰਚ ਹੈ ਜਿਹੜੀ ਦਿਨ ਸ਼ੁੱਕਰਵਾਰ, ਉਸ ਦਿਨ ਪੰਥ ਪ੍ਰਸਿੱਧ ਰਾਗੀ ਢਾਡੀ ਜਿਵੇਂ ਗਿਆਨੀ ਗੁਰਵਿੰਦਰ ਸਿੰਘ ਜੀ ਕਥਾਵਾਚਕ ਖਰੜ ਤੋਂ ਅਤੇ ਬਾਬਾ ਰਵਿੰਦਰ ਸਿੰਘ ਜੀ ਜੋਨੀ ਨਾਨਕਸਰ ਤੋਂ, ਭਾਈ ਬਲਪ੍ਰੀਤ ਸਿੰਘ ਜੀ ਲੁਧਿਆਣੇ ਵਾਲੇ, ਇਹ ਜਿਹੜੇ ਜਥੇ ਹਨ ਇਹ ਅੱਠ ਮਾਰਚ ਨੂੰ ਪਹੁੰਚ ਰਹੇ ਹਨ। ਅਤੇ ਨੌਂ ਮਾਰਚ ਦਾ ਇਸੇ ਤਰ੍ਹਾਂ ਰਹਿਰਾਸ ਸਾਹਿਬ ਦੀ ਆਰੰਭਤਾ ਤੋਂ ਭਾਈ ਸੁਖਜਿੰਦਰ ਸਿੰਘ ਜੀ ਹਜ਼ੂਰੀ ਰਾਗੀ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੋਲਖੀਆਂ ਅਤੇ ਗਿਆਨੀ ਕੁਲਵੰਤ ਸਿੰਘ ਜੀ ਕਥਾਵਾਚਕ ਲੁਧਿਆਣੇ ਵਾਲੇ ਅਤੇ ਭਾਈ ਬਹੁ ਲਵਲੀਨ ਸਿੰਘ ਜੀ ਅਕਾਲੀ ਜਥਾ ਇਹ ਕੀਰਤਨ ਦੁਆਰਾ ਨਿਹਾਲ ਕਰਨਗੇ ਅਤੇ ਪੰਥ ਪ੍ਰਸਿੱਧ ਢਾਡੀ ਭਾਈ ਸੁਖਪ੍ਰੀਤ ਸਿੰਘ ਜੀ ਪਲਾਸੌਰ ਵਾਲੇ ਉਹ ਢਾਡੀ ਵਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ ਜੀ।
ਸੋ ਵੀਰ ਜੀ, ਇਸ ਸਮਾਗਮ ਵਿੱਚ ਮਹਾਪੁਰਸ਼ ਵੀ ਆ ਰਹੇ ਹਨ, ਉਹ ਕਿਹੜੇ ਕਿਹੜੇ ਮਹਾਪੁਰਸ਼ ਇਸ ਸਮਾਗਮ ਵਿੱਚ ਆਪਣੀ ਹਾਜ਼ਰੀ ਲਵਾਉਣ ਆ ਰਹੇ ਹਨ?
ਹਾਂਜੀ, ਜਿੱਦਾਂ ਕਿ ਇਹ ਜੋ ਪਾਵਨ ਸਮਾਗਮ ਹੈ ਸੱਚਖੰਡ ਵਾਸੀ ਸੰਤ ਬਾਬਾ ਸਰੂਪ ਸਿੰਘ ਜੀ ਸੋਲਖੀਆਂ ਵਾਲੇ ਅਤੇ ਗਿਆਨੀ ਅਮਰੀਕ ਸਿੰਘ ਜੀ ਅਕਾਲਗੜ੍ਹ ਵਾਲੇ, ਉਹਨਾਂ ਦੀ ਪਾਵਨ ਯਾਦ ਦੇ ਅੰਦਰ ਮਨਾਇਆ ਜਾ ਰਿਹਾ ਹੈ, ਉਹਨਾਂ ਦੀ ਪਾਵਨ ਯਾਦ ਨੂੰ ਮਨਾਇਆ ਜਾ ਰਿਹਾ ਹੈ। ਅਤੇ ਪਹੁੰਚ ਰਹੇ ਮਹਾਂਪੁਰਸ਼ ਬੀਬਾ ਕਮਲਜੀਤ ਕੌਰ ਜੀ, ਮੁੱਖ ਪ੍ਰਬੰਧਕ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੋਲਖੀਆਂ ਤੋਂ ਅਤੇ ਮਿਸ਼ਲ ਸ਼ਹੀਦਾਂ ਤਰਨਾ ਦਲ ਤੋਂ ਜਥੇਦਾਰ ਬਾਬਾ ਜੋਗਾ ਸਿੰਘ ਜੀ ਉਹ ਅੱਠ ਮਾਰਚ ਨੂੰ ਸੰਗਤਾਂ ਨੂੰ ਦਰਸ਼ਨਾਂ ਦੇ ਲਈ ਪਹੁੰਚ ਰਹੇ ਹਨ ਜੀ।
ਸੋ ਵੀਰ ਜੀ, ਜੋ ਇਸ ਸਮਾਗਮ ਵਿੱਚ ਜਿਸ ਤਰ੍ਹਾਂ ਕਿ ਬਜ਼ੁਰਗ ਹੋ ਗਏ ਹਨ ਜਾਂ ਕੋਈ ਹੋਰ ਵੀ ਲਾਗ ਪਾਸ ਦੀ ਸੰਗਤ ਹੈ, ਪਿੰਡਾਂ ਦੀ ਸੰਗਤ ਹੈ, ਉਸ ਬਾਰੇ ਤੁਸੀਂ ਕੋਈ ਪ੍ਰਬੰਧ ਕੀਤਾ ਹੈ ਆਉਣ ਜਾਣ ਵਾਸਤੇ?
ਹਾਂਜੀ, ਜਿੱਦਾਂ ਕਿ ਇਲਾਕੇ ਦੀ ਸੰਗਤ ਕੋਈ ਦੂਰ ਤੋਂ, ਕੋਈ ਬਜ਼ੁਰਗ ਮਾਈ ਭਾਈ ਹੁੰਦੇ ਹਨ, ਆਉਣ ਲਈ ਸਾਧਨ ਨਹੀਂ ਹੁੰਦਾ, ਇਸ ਇਸ ਲਈ ਅਸੀਂ ਬਕਾਇਦਾ ਸੰਗਤ ਦੇ ਲਿਆਉਣ ਅਤੇ ਛੱਡਣ ਲਈ ਖਾਸ ਪ੍ਰਬੰਧ ਕੀਤਾ ਹੈ। ਇਸ਼ਤਿਹਾਰਾਂ ਦੇ ਵਿੱਚ ਨੰਬਰ ਵੀ ਦਿੱਤੇ ਹਨ ਸੇਵਾਦਾਰਾਂ ਦੇ। ਸੋ ਜੋ ਮਾਈ ਭਾਈ ਨਗਰ ਤੋਂ ਨਹੀਂ ਆ ਸਕਦੇ, ਉਹ ਨਗਰੋਂ ਨਗਰੀ ਅਨਾਉਂਸਮੈਂਟ ਕਰਵਾ ਕਰਕੇ ਅਤੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹਨ, ਤਾਂ ਜੋ ਸੰਗਤ ਵੱਧ ਤੋਂ ਵੱਧ ਲਾਹੇ ਪ੍ਰਾਪਤ ਕਰ ਸਕਣ ਜੀ।
ਕੁਰਾਲੀ ਦੀ ਸੰਗਤ ਤੇ ਇਲਾਕੇ ਦੀ ਸੰਗਤ ਨੂੰ ਤੁਸੀਂ ਕੀ ਉਪਦੇਸ਼ ਦੇ ਰਹੇ ਹੋ, ਕੀ ਆਪਣੇ ਕਿੰਨੇ ਤੋਂ?
ਹਾਂਜੀ, ਜਿੱਦਾਂ ਕਿ ਇਹ ਜੋ ਪਾਵਨ ਸਮਾਗਮ, ਜੋ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਹੈ, ਸੰਗਤ ਇਲਾਕੇ ਦੀ ਸੰਗਤਾਂ ਨੂੰ ਬੇਨਤੀ ਹੈ ਕਿ ਅੱਠ ਅਤੇ ਨੌ ਮਾਰਚ ਦਾ ਹੋਣ ਜਾ ਰਿਹਾ ਹੈ, ਵੱਧ ਚੜ੍ਹ ਕਰਕੇ ਇਸ ਦੇ ਵਿੱਚ ਹਾਜ਼ਰੀਆਂ ਭਰੋ, ਗੁਰੂ ਕੇ ਲੰਗਰ ਛਕੋ, ਬਾਣੀ ਸਰਵਣ ਕਰੋ, ਕੀਰਤਨ ਸਰਵਣ ਕਰੋ ਜੀ ਅਤੇ ਆਪਣਾ ਜੀਵਨ ਸਫਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਾਮ ਕੇ ਵਿਆਪਾਰੀ ਹਰ ਕੇ ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ ਹਰ ਕੇ ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ ਹਰ ਕੇ ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ ਹਰ ਕੇ ਨਾਮ ਕੇ ਵਿਆਪਾਰੀ।
ਨਾਮ ਕੇ ਵਿਆਪਾਰੀ ਹਰ ਕੇ ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ ਹਰ ਕੇ ਨਾਮ ਕੇ ਵਿਆਪਾਰੀ।
ਸਾਰੀ ਸੰਗਤ ਬੋਲੋ, ਨਾਮ ਕੇ ਵਿਆਪਾਰੀ। ਕਿਨਹੀ ਬਣ ਜਿਆ ਕਾਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਬਣ ਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ।